ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ ਪਾਈਪਿੰਗ ਲਾਉਣੀ ਦੱਸਾਂਗੇ ਬਿਲਕੁਲ ਯੂਨੀਕ ਤੇ ਸੌਖੇ ਤਰੀਕੇ ਨਾਲ। ਦੇਖੋ ਜੀ, ਆਪਾਂ ਪਾਈਪਿੰਗ ਲਾਵਾਂਗੇ, ਬਹੁਤ ਹੀ ਸੌਖੇ ਤਰੀਕੇ ਨਾਲ ਲੱਗੂਗੀ। ਠੀਕ ਹੈ ਜੀ, ਇਹ ਆਪਣਾ ਪੁੱਠਾ ਪਾਸਾ ਹੈ, ਦੂਸਰੇ ਤਰਫ ਆਪਣਾ ਸਿੱਧਾ ਪਾਸਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਰੱਖਣਾ ਕੱਪੜਾ। ਠੀਕ ਹੈ ਜੀ, ਕਮੀਜ਼ ਨੂੰ ਪੁੱਠੀ ਕਰ ਲੈਣਾ, ਉਲਟੀ ਸਾਈਡ ਕਰਕੇ। ਠੀਕ ਹੈ ਜੀ, ਪੁੱਠੀ ਸਾਈਡ ਕਰਨਾ ਹੈ। ਇਹ ਪੁੱਠਾ ਪਾਸਾ ਆਪਣੀ ਕਮੀਜ਼ ਦਾ। ਠੀਕ ਹੈ ਜੀ, ਆਪਾਂ ਇਹਦੇ ਤੇ ਸਿਲਾਈ ਕਰਾਂਗੇ। ਠੀਕ ਹੈ ਜੀ, ਆਪਣੀ ਪਾਈਪਿੰਗ ਦਾ ਪਾਸਾ ਜਿਹੜਾ ਆ, ਸਿੱਧਾ ਪਾਸਾ ਇੱਧਰਲੀ ਇੱਧਰਲੀ ਆਪਣੇ ਵਾਲਾ, ਜਾਣੀ ਕਿ ਜਿਸ ਹੱਥ ਨਾਲ ਮੈਂ ਆਹ ਧਾਗਾ ਛੇੜਦੀ ਹਾਂ ਇਸ ਵਾਲਾ ਆ। ਠੀਕ ਹੈ ਜੀ, ਦੇਖੋ ਕਿੰਨੇ ਸੌਖੇ ਤਰੀਕੇ ਨਾਲ ਲੱਗਦੀ ਹੈ। ਆਪਾਂ ਥੋੜ੍ਹਾ ਜਿਹਾ ਕੱਪੜਾ ਛੱਡ ਕੇ ਬਸ ਉੱਤੇ ਪਾਈਪਿੰਗ ਲਾ ਕੇ ਉੱਪਰ ਸਿਲਾਈ ਲਾ ਦੇਣੀ। ਬਹੁਤ ਹੀ ਸੌਖੇ ਢੰਗ ਨਾਲ ਲੱਗਦੀ ਹੈ, ਤੁਸੀਂ ਇੱਦਾਂ ਲਾ ਕੇ ਦੇਖਿਓ ਇੱਕ ਵਾਰ। ਠੀਕ ਹੈ ਜੀ, ਪਾਈਪਿੰਗ ਦਾ ਪਾਸਾ ਜਿਹੜਾ ਸਿੱਧਾ ਉਹ ਇੱਧਰ ਇੱਧਰਲੇ ਪਾਸੇ ਆ। ਠੀਕ ਹੈ ਜੀ, ਹੁਣ ਆਪਾਂ ਐਂਡ ਤੇ ਕੱਟ ਦੇਣੀ ਇਹ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਸਿੱਧੀ ਕਰਾਂਗੇ। ਠੀਕ ਹੈ ਜੀ, ਆਪਾਂ ਪੁੱਠੇ ਪਾਸੇ ਲਾਈ ਹੈ। ਠੀਕ ਹੈ ਜੀ, ਇੱਦਾਂ ਮੋੜ ਕੇ ਆਪਾਂ ਕੱਪੜੇ ਨੂੰ ਜਿੱਥੇ ਆਪਾਂ ਇਹ ਪਾਈਪਿੰਗ ਲਾਉਣੀ ਆ, ਸੈੱਟ ਕਰਨੀ ਆ, ਉੱਥੇ ਜਾਂ ਤਾਂ ਨਿਸ਼ਾਨ ਲਾ ਲਿਆ ਕਰੋ ਕੋਈ, ਜਾਂ ਤਾਂ ਫਿਰ ਇੰਚੀ ਪ੍ਰੈਸ ਨਾਲ ਕਰੀਜ਼ ਬੰਨ ਲਿਆ ਕਰੋ। ਠੀਕ ਹੈ ਜੀ, ਠੀਕ ਹੈ ਜੀ, ਹੁਣ ਸਿੱਧੇ ਪਾਸੇ ਆਪਾਂ ਫੋਲਡ ਕਰ ਦੇਣੀ ਇਹਨੂੰ। ਬਹੁਤ ਹੀ ਵਧੀਆ ਲੱਗਦੀ ਹੈ ਪਾਈਪਿੰਗ, ਇਹ ਅੰਡਰਗਰਾਊਂਡ ਪਾਈਪਿੰਗ ਹੋ ਜਾਂਦੀ ਹੈ। ਠੀਕ ਹੈ ਜੀ, ਜਿੱਥੇ ਜਿੱਥੇ ਆਪਾਂ ਫੋਲਡ ਕਰਨੀ ਉੱਥੇ ਉੱਥੇ ਨਿਸ਼ਾਨ ਲਾ ਲਓ। ਜਾਂ ਫਿਰ ਪ੍ਰੈਸ ਨਾਲ ਕਰੀਜ਼ ਬਣਾ ਲਿਆ ਕਰੋ ਉਹਦੀ।
ਠੀਕ ਹੈ ਜੀ, ਇੱਦਾਂ ਨਿਸ਼ਾਨ ਲਾ ਲੈਣੇ ਪਹਿਲਾਂ ਆਪਾਂ ਜਿੱਥੇ ਜਿੱਥੇ ਆਪਾਂ ਪਾਈਪਿੰਗ ਲਾਉਣੀ ਆ, ਕੱਢਣੀ ਆ। ਹੁਣ ਆਪਾਂ ਉਹਨਾਂ ਨਿਸ਼ਾਨਾਂ 'ਤੇ ਰੱਖ ਕੇ ਹੀ ਪਾਈਪਿੰਗ ਲਾਵਾਂਗੇ। ਦੇਖੋ, ਠੀਕ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਉੱਪਰ ਆਪਾਂ ਸਿਲਾਈ ਲਾ ਦਾਂਗੇ, ਕੋਈ ਝੰਜਟ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਠੀਕ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਲੱਗਦੀ ਹੈ। ਦੇਖੋ, ਹੁਣ ਆਪਾਂ ਉੱਪਰ ਰੱਖ ਕੇ ਤੇ ਪਾਈਪਿੰਗ ਅੰਡਰਗਰਾਉਂਡ ਹੋ ਗਈ ਅਤੇ ਪਤਾ ਵੀ ਨਹੀਂ ਲੱਗਦਾ ਕਿ ਪਾਈਪਿੰਗ ਲਾਈ ਕਿੱਦਾਂ। ਠੀਕ ਹੈ ਜੀ, ਸਾਰੀ ਲਾ ਕੇ ਦਿਖਾਵਾਂਗੇ। ਠੀਕ ਹੈ ਜੀ, ਹੌਲੀ ਹੌਲੀ ਲਾ ਲਿਆ ਕਰੋ ਕਿਉਂਕਿ ਪਾਈਪਿੰਗ ਹੈ।
ਚੰਗੀ ਤਰ੍ਹਾਂ ਸੈੱਟ ਕਰਕੇ ਕੱਪੜਾ ਲਾ ਲੈਣਾ।
ਠੀਕ ਹੈ ਜੀ, ਦੇਖੋ ਕਿੰਨੀ ਵਧੀਆ ਢੰਗ ਨਾਲ ਲੱਗਦੀ ਹੈ। ਇਹਨ ਕੱਪੜਾ ਸੈੱਟ ਨਾਲ ਨਾਲ ਕਰੀ ਜਾਣਾ। ਠੀਕ ਹੈ ਜੀ, ਐਨ ਸਾਰੀ ਐਂਡ ਤੱਕ ਲਾ ਲੈਣੀ ਸਿਲਾਈ। ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਦੀ ਲੱਗੀ ਹੈ ਪਾਈਪਿੰਗ, ਨਾਲੇ ਸੌਖੇ ਤਰੀਕੇ ਨਾਲ ਲੱਗੀ ਹੈ। ਠੀਕ ਹੈ ਜੀ, ਦੇਖੋ ਕਿੰਨੀ ਵਧੀਆ ਤਰੀਕੇ ਨਾਲ ਲੱਗੀ ਹੈ, ਕਿਤੇ ਉਹ ਵੀ ਛੋਟੀ ਵੱਡੀ ਨਹੀਂ ਹੁੰਦੀ, ਧਿਆਨ ਨਾਲ ਦੇਖੋ। ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।